ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਦੋਨੋਂ ਗੱਡੀਆਂ ਆਪਣੀਆਂ ਇਕੱਠੀਆਂ ਹੋ ਚੁੱਕੀਆਂ ਨਾ ਰਾਜਸਥਾਨ ਦੇ ਕੋਟੇ ਦੇ ਏਰੀਏ ਦੇ ਵਿੱਚ। ਆਹ ਖੜ੍ਹੀ ਆਪਣੀ ਰਾਣੀ, ਉੱਧਰ ਆਪਣੀ ਰਾਣੋ ਚੱਲੀ ਆ ਤਿਆਰ ਏਸੀ ਵਾਲੀਆਂ। ਉਹਦੀਆਂ ਸ਼ੀਲਡਾਂ ਖੋਲ੍ਹਤੀਆਂ ਬਾਈ ਥੋੜ੍ਹੇ ਜਿਹੇ ਨਾ, ਜਿੱਥੇ ਨੀਵਾਂ ਨੂਵਾਂ ਹਨਾ, ਤਾਂ ਝਿੰਗਾ ਜਿਵੇਂ ਹੋਣਾ ਨਾਲ ਨਾਲ। ਉਰੇ ਰਾਜਸਥਾਨ ਦੇ ਵਿੱਚ ਇੱਕ ਗੱਲ ਆ ਵੀ ਉੱਚੇ ਦਰਖਤ ਘੱਟ ਆ ਰਾਹਾਂ ਦੇ ਵਿੱਚ, ਨੀਵੇਂ ਦਰਖਤ ਥੱਲੇ ਨੂੰ ਜ਼ਿਆਦੇ ਆ, ਉਹਦੇ ਕਰਕੇ ਸ਼ੀਲਡਾਂ ਹਨਾ ਰਾਜੂ ਕਹਿੰਦਾ ਬਾਈ ਖੋਲ੍ਹਤੀਆਂ, ਮੈਂ ਕਿਹਾ ਚੱਲ ਵਧੀਆ ਕਰਿਆ ਖੋਲ੍ਹਤੀਆਂ। ਬਾਕੀ ਦੋ ਬੰਦੇ ਮੌਲੀ ਯਾਰ ਭਜਨ ਆਹ ਗੱਡੀ ਤੇ ਚੱਲਣਗੇ, ਇਹਨਾਂ ਨੂੰ ਭੇਤੀ ਆ ਭਜਨ ਨਾ ਏਰੀਆ ਦਾ ਰਾਹ ਰੂ ਦਾ। ਰਾਜੂ ਨਵਾਂ, ਉੱਧਰ ਮੈਂ ਭੇਤੀ ਆ। ਚਲੋ ਉਹ ਏਸੀ ਦੇ ਵਿੱਚ ਬੈਠ ਕੇ ਬਾਈ ਮੈਥੇ ਤਾਂ ਚਲਾਈ ਨਹੀਂ ਜਾਂਦੀ, ਜੇ ਕਿਤੇ ਚਲਾਉਣਾ ਹਨਾ, ਹੌਲੇ ਲੋਟ ਅੱਖਾਂ ਦੁਖਣ ਜੇ ਲੱਗ ਜਾਂਦੇ, ਪਤਾ ਨਹੀਂ ਕੀ ਚੱਕਰ ਆ। ਬਾਕੀ ਤਾਂ ਰਾਜੂ ਹੁਣ ਲੈ ਚੱਲਿਆ, ਦਿਖਾਉਂਦੇ ਆ ਤੁਹਾਨੂੰ, ਕਰਾਉਂਦੇ ਆ ਮੁਲਾਕਾਤ ਤੁਹਾਡੀ ਰਾਜੂ ਨਾਲ ਵੀ, ਮਸ਼ੀਨ ਵੀ ਦਿਖਾਉਂਦੇ ਆ ਨਾ ਚੱਲਦੀ। ਬਾਕੀ ਏਸੀ ਵਾਲੀ ਮਸ਼ੀਨ ਦਾ ਬਾਈ ਨਜ਼ਾਰਾ ਵੀ ਆ, ਪੰਗਾ ਵੀ ਆ। ਨਜ਼ਾਰਾ ਇਹ ਆ ਵੀ ਜਦੋਂ ਠੰਡਾ ਹੋਇਆ ਹੁੰਦਾ ਨਾ, ਕੂਲਿੰਗ ਫੁੱਲ ਕਰਦਾ, ਤਾਂ ਵਿੱਚ ਰੰਗ ਬੰਨ੍ਹੇ ਹੋਏ ਹੁੰਦੇ ਆ ਨਾ। ਇੱਕ ਦਿਨ ਪੱਖੇ ਸੜ ਗਏ ਉੱਪਰ, ਰੇਡੀਏਟਰ ਦੇ ਜਿਹੜੇ ਪੱਖੇ ਲੱਗਦੇ ਆ ਨਾ, ਕੰਡੈਂਸਰ ਨੂੰ ਪੱਖੇ ਲੱਗੇ ਤੇ ਇੱਕ ਦਿਨ ਪੱਖਾ ਸੜ ਗਿਆ ਉਹ। ਵੀ ਰਾਜੂ ਕਹਿੰਦਾ ਬਾਈ ਬਹਿਣਾ ਤਾਂ ਕੀ ਵਿੱਚ, ਕਹਿੰਦਾ ਦੇਖ ਵੀ ਨਹੀਂ ਹੁੰਦਾ ਵਿੱਚ ਨੂੰ, ਇੰਨਾ ਵੀ ਗਰਮੀ ਉਹ ਆ। ਬਾਕੀ ਵੀ ਪੱਖੇ ਇੱਕ ਸਪੇਅਰ ਲਿਆ ਕੇ ਰੱਖਿਆ, ਮੈਂ ਕਿਹਾ ਜੇ ਕਿਤੇ ਖਰਾਬ ਖਰੂਬ ਹੋ ਗਿਆ ਤਾਂ ਆਪਣਾ ਜਦੇ ਲਾ ਤਾਂ ਲਵਾਂਗੇ ਹਨਾ। ਬਾਕੀ 3-4 ਦਿਨ ਬਾਅਦ ਚੱਲ ਕੇ ਅੱਜ ਰੈਸਟ ਰਾਤ ਜਿਹੜੀ ਹੈ ਨਾ, ਵਧੀਆ ਨੀਂਦ ਸੁੱਤੇ ਆ ਟੌਪ ਦੀ, ਸਵੇਰੇ ਹੀ ਪਤਾ ਲੱਗਿਆ। 4-5 ਦਿਨ ਲੱਗ ਗਏ ਰੋਡ ਤੇ ਹੀ। ਬਾਕੀ ਤੁਸੀਂ ਵੀਡੀਓ ਦੇਖੀ ਹੋ ਨਾ ਸਾਡੀ, 4-5 ਦਿਨ ਬਾਅਦ ਜਿਹੜੇ ਕੋਟੇ ਪਹੁੰਚਣ ਤੋਂ ਬਾਅਦ ਫੇਰ ਜਾ ਕੇ ਕਿਤੇ ਉਹੀ ਉਦਣ ਮਸ਼ੀਨਾਂ ਚਲਾਈਆਂ, ਕੱਲ੍ਹ ਪਹੁੰਚੇ, ਕੱਲ੍ਹ ਆ ਕੇ ਮਸ਼ੀਨਾਂ ਚਲਾ ਕੇ ਅੱਜ ਸਵੇਰੇ ਥੋੜ੍ਹਾ ਜਿਹਾ ਮਨ ਜਿਹਾ ਹੋਇਆ ਨਾ ਵੀ ਚਲੋ ਅੱਜ ਵੀਡੀਓ ਕਰੀਏ। ਬਾਕੀ ਆਪਣੇ ਤੁਹਾਨੂੰ ਤੁਸੀਂ ਸਮੱਸਿਆ ਹੀ ਆ ਗਈ ਦਿਖਾ ਨਾ ਹਫ਼ਤਾ, ਮੇਰੇ ਵੀਰਾਂ ਦਾ ਬਹੁਤ ਧੰਨਵਾਦ, ਉਹਨਾਂ ਦਾ, ਬਾਹਰ ਵਾਲਿਆਂ ਦਾ ਵੀ, ਇੰਡੀਆ ਵਾਲਿਆਂ ਦਾ ਵੀ, ਜਿੱਥੇ ਜਿੱਥੇ ਦੇ ਵੀ ਫੋਨ ਆਇਆ, ਮੈਂ ਕਹਿੰਦਾ ਮੈਂ ਉਹ ਵੀਰਾਂ ਦਾ ਦੇਣਦਾਰ ਹਾਂ ਵੀ ਸਮਝ ਬਾਈ ਇੰਨਾ ਪਿਆਰ ਆ, ਮੈਂ ਕਹਿੰਦਾ ਵੀ ਮੈਂ ਇੰਨੇ ਦੇ ਲਾਇਕ ਹੈ ਨਹੀਂ, ਜਿੱਥੇ ਸਾਡੀ ਔਕਾਤ ਨਹੀਂ ਸੀ ਨਾ, ਤੁਸੀਂ ਉੱਥੇ ਲਿਜਾ ਕੇ ਬਿਠਾ ਲਿੱਤਾ ਆਪਣੇ ਬਾਈ NINDER RATTON ਨੂੰ। ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ। ਚਲੋ ਲਾਉਂਦੇ ਹਾਂ ਤੁਹਾਨੂੰ ਮੌਲੀ ਨੂੰ, ਫਿਰ ਚੱਲਦੇ ਹਾਂ ਆਪਾਂ ਮਸ਼ੀਨ ਕੋਲੇ। ਇੱਧਰ ਮੌਲੀ ਫੋਰਮੈਨ। ਮੌਲੀ ਕਿੱਦਾਂ?
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਿਆ ਕਰੀ ਜਾਂਦਾ?
ਬਸ ਆਹੀ ਵਧਾਉਂਦੇ ਆ ਮਾੜਾ ਜਿਹਾ ਜੀ।
ਬਾਈ 13 ਇੰਚੀ ਪੁਲੀ ਹੈ ਨਾ, ਕੰਪਨੀ ਦਿੰਦੀ ਆ ਗੁਜਰਾਤ ਦੇ ਵਿੱਚ, 12 ਪਾਤੀ, ਹੁਣ 13 ਚੰਗੀ ਨਹੀਂ ਲੱਗਦੀ ਹੈ ਮੌਲੀ, ਇਹ ਕਿਵੇਂ ਲੱਗਦੀ ਸੀ ਕੱਲ੍ਹ?
ਇਹ ਤਾਂ ਮੈਨੂੰ ਐਂ ਲੱਗਦਾ ਮੈਂ ਧੱਕਾ ਲਾਉਣਾ ਪੈਂਦਾ ਜੀ।
ਹਾਂ?
ਮੈਂ ਧੱਕਾ ਲਾ ਕੇ ਉਹ ਕਰਦੇ ਆ।
ਉਹ ਸਾਲੇ ਤੁਹਾਨੂੰ ਸੁੱਖ ਪੈ ਗਿਆ ਹੁਣ।
ਸੁੱਖ ਨਹੀਂ ਪੈ ਗਿਆ ਬਾਈ, ਗੱਲ ਐ ਆ ਨਾ ਵੀ।
ਭਜਨ ਬਾਈ, ਸਤਿ ਸ੍ਰੀ ਅਕਾਲ। ਹਾਂ।
ਸੁੱਖ ਐ ਨਹੀਂ ਪਿਆ ਹੈਗਾ ਥੱਲੇ, ਹੁਣ ਇੱਕ ਤਾਂ ਮੈਨੂੰ ਏਜੰਟ ਕਹਿ ਦਿੰਦਾ, ਹੱਥ ਮਾਰ ਕੇ।
ਉਹ ਕਹਿੰਦਾ ਨਹੀਂ, ਪਤਾ ਕੀ ਚੱਕਰ ਆ, ਕੋਈ ਗੱਲ ਨਹੀਂ, ਪਹਿਲਾਂ ਪਹਿਲਾਂ ਨਾ ਯਾਰ ਸਟਾਰਟ ਹੁੰਦੇ ਆ, ਹੁਣ ਤਾਂ ਚੱਲ ਅੱਧਾ ਸੀਜ਼ਨ ਦਾ ਮੰਨ ਲਾ ਕੁਛ ਕੁ ਸੀਜ਼ਨ ਲੰਘ ਗਿਆ, ਚੱਲ ਆਪਣੀ ਦੂਜੀ ਮਸ਼ੀਨ ਵਧੀਆ ਕਰ ਗਈ ਕੰਮ। ਤੁਹਾਨੂੰ ਤਾਂ ਇੱਥੇ ਤਾਂ ਬੁਲਾਇਆ ਵੀ ਆਪਾਂ ਗਾਹਾਂ ਠੋਕਣਾ, ਹੁਣ 5-7 ਦਿਨ ਲਾ ਲਓ।
ਹਾਂਜੀ, ਹਾਂਜੀ।
ਠੀਕ ਆ।
ਕੱਲ੍ਹ ਕਹਿੰਦਾ ਫਿਰ ਮੈਂ ਕਿਹਾ ਵੀ ਹਲੇ ਤੂੰ ਇੱਕ ਅੱਧੀ ਦਿਹਾੜੀ ਵੀਰੇ ਹੌਲੀ ਚੱਲਣ ਦੇ ਸਾਨੂੰ, ਕੋਈ ਨਹੀਂ, ਜਿੱਥੇ ਤੂੰ ਕਹੂੰਗਾ ਉੱਥੇ ਹੀ ਭਜਾ ਦੇਂਗੇ, ਕੋਈ ਗੱਲ ਹੀ ਨਹੀਂ ਹੈਗੀ।
ਹਾਂ, ਬਸ ਉਹ ਹਿਸਾਬ ਕਰ, ਆਰਾਮ ਗੱਲ ਮੌਲੀ ਚੰਗਾ।
ਇਹਦਾ ਅਗਲਾ ਬੜਾ ਮਗਰ ਮਗਰ ਭੱਜਦੇ ਨੇ।
ਗੁਜਰਾਤ ਚ ਭੱਜਿਆ ਨਾ ਪਹਿਲੇ ਦਿਨ, ਜਿਹਦੇ ਵੱਢੀ ਸੀ।
ਹਾਂ, ਵੱਢੀ ਮੈਂ ਫਿਰ ਉਹਨੂੰ
ਮੈਂ ਕਿਹਾ ਜਿਹੜੀ ਸਪੀਡ ਕਾ ਮਸ਼ੀਨ ਜਾਂਦੀ ਆ, ਉਹਦੇ ਦੁੱਗਣੀ ਸਪੀਡ ਕਾ ਬੁੜਾ ਜਾਂਦਾ, ਭੱਜੇ ਨੂੰ ਕੀ ਹੋ ਗਿਆ? ਜਾਂ ਕਹਿੰਦਾ ਇਸਕੋ ਬੋਲ ਧੀਰੇ ਧੀਰੇ। ਮੈਂ ਕਿਹਾ ਸਾਲਾ।
ਮੈਂ ਤੂੰ ਥੱਲੇ ਦਾਣਾ ਦੱਸ ਵੀ ਹੈਗਾ ਕੋਈ, ਬੱਲ ਆਉਂਦੀ ਤੇਰੀ? ਕਹਿੰਦਾ ਨਹੀਂ। ਮੈਂ ਫਿਰ ਤੈਨੂੰ ਕਿਆ ਭੱਜਣ ਦਾ ਹੋਰ ਤੇਜ਼ ਹੋਣ ਦੇ।
ਬਾਕੀ ਤਾਂ ਹਾਈ ਲੋ ਹਨਾ ਸੈੱਟ ਕਰ ਲਿਆ, ਹੁਣ ਇਹਨੇ 12 ਇੰਚੀ ਪੁਲੀ ਲਿਆ ਕੇ ਦੇਣੀ ਪੈਣੀ ਆ। ਕਹਿੰਦਾ ਵੀ 13 ਇੰਚੀ ਦਾ ਬਾਈ ਐਂ ਲੱਗਦਾ ਜਿਵੇਂ ਤੁਰਦੀ ਓ ਨਹੀਂ ਹੁੰਦੀ।
ਗੱਲ ਚੱਕੀ ਮੜੀ।
ਚਲੋ ਠੀਕ ਆ ਮੈਂ ਭਾਈ ਨਾ, ਰੋਟੀ ਰੋਟੀ ਖਾ ਲਿਓ ਆਪਣੀ ਬਣਾ ਕੇ। ਠੀਕ ਆ।
ਸਾਡੀ ਪਈ, ਅਸੀਂ ਆਪੇ ਚਲੋ ਖਾ ਲੈਣੀ, ਕੋਈ ਚੱਕਰ।
ਮੈਂ ਕਰਦਾ ਦੋ ਵੀ ਆ ਤੇ ਇੱਕ ਬੰਦਾ ਹੋਰ ਵੀ ਆ।
ਸਾਡੀ ਟੈਨਸ਼ਨ ਨਾ ਲਓ ਵੀਰੇ, ਆਪਣਾ ਦੇਖਿਆ ਕਰੋ ਤੁਸੀਂ, ਸਾਡੇ ਨਾਲ ਕਿਆ ਦੇਖ ਵੀ ਇਹ ਰੋਟੀ ਖਾਣੀ ਇਹਨਾਂ ਨੇ ਨਹੀਂ, ਅਸੀਂ ਮੈਂ ਲਪੇਟ ਕੇ ਰੱਖਿਆ।
ਚੱਲ ਠੀਕ ਆ।
ਜਿਹੜੀਆਂ ਪਰੌਂਠੇ ਹੁੰਦੇ ਆ ਨਾ, ਤੈਨੂੰ ਪਤਾ ਉਹ ਬਹੁਤ ਜ਼ਿਆਦਾ ਲੱਗਦੇ ਬਾਈ ਉਹ।
ਹਾਂ।
ਪਰੌਂਠੇ ਵਾਲਾ ਹੀ ਕੰਮ ਹੋ ਜਾਂਦਾ, ਜਿਹੜੀ ਬਾਸੀ ਰੋਟੀ ਹੁੰਦੀ ਨਾ, ਬਹੁਤ ਨਜ਼ਾਰੇ ਦਿੰਦੀ ਬਾਈ ਇਹ। ਅੱਜ ਤਾਂ ਸਵੇਰ ਨੂੰ ਖਾਣ ਦੇ ਸਾਨੂੰ ਤਾਂ ਨਜ਼ਾਰਾ ਬਹੁਤ ਆ ਜਾਂਦਾ। ਹੁਣ ਅੱਜ ਖਾਧੀ ਨਹੀਂ ਹੈਗੀ, ਅਸੀਂ ਦੋ ਦੋ ਅਸੀਂ ਲੈ ਲੈਣੀ ਆ।
ਉਹ ਕ੍ਰਾਸ ਕੱਢ ਲਿਓ ਬਾਹਰ ਉਹਦਾ, ਕਰਮਨ ਦਾ ਕ੍ਰਾਸ ਖਰਾਬ ਹੋ ਗਿਆ। ਜੇ ਨਾ ਆਇਆ ਉਹ, ਮੈਂ ਫੋਨ ਆਪਣਾ ਮੈਂ ਲੈ ਕੇ ਆਉਂਗਾ ਨਾਲ। ਭਾਈ ਮੋਲੀ, ਕ੍ਰਾਸ ਕੱਢ ਕੇ ਵੀਰੇ ਮੂਹਰੇ ਰੱਖ ਲਈ ਚੰਗਾ। ਹਾਂ, ਮੈਂ ਲੈ ਜਾਓ ਟਾਈਮ ਗੈਰ ਵੀ ਚੰਗਾ। ਹੈਂ? ਹਾਂ, ਚਲੋ ਚੱਲਦੇ ਆਂ ਆਪਣੀ ਮਸ਼ੀਨ ਕੋਲ ਨੂੰ। ਜੀ ਬਾਈ, ਲੈ ਕੇ ਰੱਬ ਦਾ ਨਾਂ ਸਾਜਰੇ ਸੁਬਾ ਸੁਬਾ ਕਰਤਾ ਕੰਮ ਸਟਾਰਟ। ਰਾਣੀ ਫਿਰਦੀ ਆਪਣੀ ਪੈਲਾਂ ਪਾਉਂਦੀ। ਵਧੀਆ, ਮਹਾਰਾਜ ਸੁੱਖ ਰੱਖੇ ਸਾਰੇ ਹਨਾ ਕੰਬਾਈਨਾਂ ਵਾਲੇ ਭਰਾਵਾਂ ਤੇ, ਵੀ ਐਦਾਂ ਹੀ ਸਾਰਿਆਂ ਦਾ ਕੰਮਕਾਰ ਹਨਾ ਵਧੀਆ ਚੱਲਦਾ ਫਿਰਦਾ ਰਹੇ। ਹਾਂ ਬਾਈ, बढ़िया चल रही है? हाँ, बढ़िया, कोई दिक्कत तो नहीं? हाँ, अब माल चੈੱਕ ਕਰ ਲੈਣਾ, ਕਟੰਕੀ ਜੇ ਹੋਏ ਤਾਂ ਬਤਾਨਾ, ਠੀਕ ਹੈ? ਇਹ ਬਾਈ ਉਰੇ ਵੀ ਕਟੰਕੀ ਨੂੰ ਹਨਾ, ਵੀ ਕਟੰਕੀ ਹੋਣੀ ਚਾਹੀਦੀ, ਉਹਦੇ ਕਰਕੇ ਇਹਨੇ ਆਉਂਦੇ ਨਹੀਂ ਸਾਨੂੰ ਕਿਹਾ, ਕਹਿੰਦਾ ਵੀ ਟੋਟਾ ਨਹੀਂ ਹੋਣਾ ਚਾਹੀਦਾ। ਮੈਂ ਕਿਹਾ ਕੋਈ ਗੱਲ ਨਹੀਂ, ਟੋਟਾ ਕਾਹਤੇ ਹੋਊ ਯਾਰ, ਜੇ ਨਵੀਂ ਮਸ਼ੀਨ 'ਚ ਟੋਟਾ ਹੋ ਗਿਆ। ਲਾ ਤਾ ਰਾਜੂ ਨੇ ਵੀ ਔਗਰ ਆ ਨਜ਼ਾਰਾ ਬਾਈ ਆਟੋਮੈਟਿਕ ਔਗਰ ਦਾ, ਨਾ ਬੰਦਾ ਬਾਹਰ ਨਿਕਲੇ ਨਾ ਹਨਾ। ਬਾਕੀ ਲਾਣ ਵੀ ਚੰਗਾ ਹੈ, ਸੁਬਾ ਸੁਬਾ ਦਾ ਟਾਈਮ ਆ, ਲਾਤੀ। ਪੂੰਛ ਵਾਲਾ ਕੱਪੜਾ ਥੱਲੇ ਕਰਦੇ ਕਰਦਾ, ਘੱਟ ਉੱਡਦਾ ਫਿਰ। ਚਾਰ ਗੇੜੇ ਲਾ ਕੇ ਨਾ 10 ਵਿੱਘਿਆਂ ਦਾ ਪਲਾਟ ਆ, ਰਾਜੂ ਨੇ ਪਰਾਂ ਹੀ ਰੈਟੀ ਮਾਰ ਲਈ ਵੀ ਉਧਰ ਤੇ ਨਵੇੜਦਾ ਆਈ ਜਾਣਾ। ਬਾਕੀ ਆਪਣੀ ਦੂਜੀ ਮਸ਼ੀਨ ਵੀ ਉਹ ਆ ਗਈ ਸਾਹਮਣੇ, ਉਹ ਦਰਖਤਾਂ ਦੇ ਓਹਲੇ ਆ ਗਈ, ਉਹ ਵੀ ਲਾਗੇ ਚੱਲਣੀ ਆ, ਇਕੱਠੇ ਹੀ ਚੱਲਣੀ ਆ ਅੱਜ ਦੋਏ। ਉਹ ਘੁਮਾ ਲਈ ਮੋਲੀ ਨੇ, ਉਹ ਤੇ ਕਟਰ ਪਾਉਣ ਲੱਗੀ, ਉਹ ਦੇਖੋ ਸਾਹਮਣੇ।
ਬਾਕੀ ਇੱਧਰ ਮਾਲ ਕੱਢਤਾ, ਇੱਧਰ ਟਰਾਲੀਆਂ 'ਚ ਦਾਣੇ ਪੈਂਦੇ ਆ। ਫਾਰਮ ਟਰੈਕ 60। हाँ बाबा, बढ़िया बढ़िया निकाल रही ਗੱਡੀ माल।
कितना बिट भूस निकलेगा इसमें?
हाँ?
कितना बिट निकल जाएगा भूस?
किसमें से?
इसमें।
बढ़िया बन जाएगा भूस तो तेरा।
के डब्बा निकल जाएगा?
पूरे का बनवाना ना फिर, ये डब्बे थोड़ी इतने, ਗੱਡੀ दूर से आएगी। ਤੂੜੀ ਦਾ ਕਹਿੰਦਾ ਇਹ, ਤੂੜੀ ਬਣਾਉਣੀ ਆ।
डब्बे तो बन जाएंगे इसमें?
हाँ, बन जाएंगे।
बन जाएगा ना?
कितने चाहिए तुम्हारे को?
अपने तो सात आठ डब्बे चाहिए।
छह डब्बे।
बारीक होना चाहिए।
बारीक होगा पूरा। भैया, बताना माल।
हाल अपना गाँव हरियाणा।
बताओ लो, दे दे।
कटिंग तो नहीं है?
हाँ।
अरे, यहीं दे देंगे, बुला ले व्यापारी को।
ना भाई, माल देखो तुम ना, टॉप दा। कि कौन सा बीज है बाबा जी?
ये 4037।
340?
नहीं, 4037।
4037। ਮਾਲ ਕਣਕ ਵਧੀਆ ਬਾਈ, ਮੋਟਾ ਦਾਣਾ ਪੂਰਾ।
अरे, इतना मोटा नहीं होता था, हमारे पर का गेहूं है, आधा ही दाना था अगले साल। ये 12 कुंटल बीघा का निकलेगा अब।
12 कुंटल बिकेगा?
हाँ।
पिछले साल कितना निकला था?
पिछले साल तो 5 कुंटल ही निकला था, वो लंबी दंगी वाला बाद दिया। हाँ।
इस बार बढ़िया।
देखो ना, इतना दाना तो कभी तुमने गेहूं काट रहे हो, इतना दाना फुल आएगा।
दाना मोटा है भाई।
जो फिर अगले साल चार पानी देते थे, इस साल तीन दिया। तीन पानी में मोटा रहता है, चार में बारीक हो जाता है।
अच्छा, ज्यादा पानी लगाने से दाना बारीक हो जाता है।
हाँ।
ये गुल्ली डंडा बहुत है यार इस बार।
गुल्ली डंडा इसमें थोड़ी आए हैं।
नहीं, इसमें तो नहीं आएगा। ਗੱਡੀ की हवा ज्यादा बढ़ाई हुई है गुल्ली डंडा।
का गेहूं है ये तो, सील्ड का भी नहीं मिलेगा ये, एक रात का दाना बता दो इसमें। ऊंचे नीचे दंगी देख लो, एक भी हो तो।
नहीं, सही बात है। ਉਹ ਸਾਹਮਣੇ ਗੁੱਲੀ ਡੰਡਾ ਬਾਈ ਦੇਖੋ, ਇਹ ਤਾਂ ਖੇਤ ਆ ਕਣਕ ਦੇ ਵਿੱਚ ਇੰਨਾ ਗੁੱਲੀ ਡੰਡਾ ਜਾਂ ਗੁੱਲੀ ਡੰਡਾ ਹੀ ਗੁੱਲੀ ਡੰਡਾ ਚਮਕਦਾ ਵਾ।
हाँ। ये पहली बार हुआ है ऐसा गेहूं अपने। कभी नहीं हुआ है।
चल फिर तो पार्टी होगी।
हाँ, पार्टी।
<laughs> पहली बार गेहूं बढ़िया हुई है। हाँ। ਬਾਕੀ ਇੱਕ ਟਰਾਲਾ ਉਹ ਖੜਾ।
कच्चा खाना बनेगा, शाम को जिम कच्चा खाना बनेगा, शाम को जीम लेना भोजन।
लेना। धन्यवाद तुम्हारा, बोल दिया तुमने, इतना ही बहुत है, बस खा लिया।
ये भर जाएगा ना पूरा, 70-75 क्विंटल हो जाएंगे इसमें।
ਉਹ ਚੱਲਦੀ ਆ ਉੱਧਰ, ਉਹਨਾਂ ਨੇ ਵੀ ਜੋੜਤਾ ਚੱਕਾ, ਉਹ ਚੱਲਦੀ ਆ ਉਹ ਵੀ। ਬਾਕੀ ਮੌਲੀ ਨੂੰ ਤਾਂ ਦੇਖਣ ਦੀ ਲੋੜ ਹੀ ਨਹੀਂ ਬਾਈ, ਉਹ ਤਾਂ ਪੁਰਾਣਾ ਬੰਦਾ ਆਪਣਾ ਹਨਾ, ਚੱਲਿਆ ਹੋਇਆ ਦੇਰ ਦਾ। ਬਾਈ ਚੱਕੇ ਤਾਂ 10 ਵਿੱਘਿਆਂ ਦਾ ਪਲਾਟ ਆ। ਬਾਕੀ ਥੋੜੀ ਜਿਹੀ ਮਸ਼ੀਨ ਦੀ ਸੈਟਿੰਗ ਸ਼ੂਟਿੰਗ ਜੀ ਲੱਗੇ ਤੇ ਕਰਨ, ਸੀਪਾਂ ਸੂਪਾਂ ਜੀਆਂ ਸੈੱਟ ਕਰਨ ਲੱਗੇ ਤੇ, ਕਹਿੰਦਾ ਵੀ ਥੋੜੀ ਜਿਹੀ ਮੱਖੀ ਆ। ਵੀ ਭੁਪਿੰਦਰ ਬਾਈ, ਕਿਆ ਹਾਲ ਆ?
बढ़िया भैया, NINDER भैया।
हाँ, दूसरी कहाँ चला दी?
दूसरी वो
मेथी पे?
मेथी पे।
खड़ी काट रहा?
खड़ी काट रहा।
ਉਹ ਚੱਲਦੀ ਆ ਬਾਈ ਮੇਥੀ ਤੇ, ਖੜੀ ਮੇਥੀ ਤੇ ਚੱਲਦੀ ਆ ਅੱਜ ਆਪਣੀ ਦੂਜੀ ਪੁਰਾਣੀ ਮਸ਼ੀਨ ਆ ਨਾ ਗੁਜਰਾਤ ਵਾਲੀ। और मैं कहाँ जाऊँ अब?
तुम्हारे को मैं दूसरी साइड पे लेके चलाऊंगा अभी।
बाहर भेजेगा, इधर नहीं चलाएगा?
तेरे को तो मैं राना, ठीक है ना?
ठीक है, चल ठीक है, मिलते हैं फिर। ਬਾਕੀ 10 ਵਿੱਘਿਆਂ ਦਾ ਪਲਾਟ ਗਿਆ ਵੱਢਿਆ। ਥੋੜਾ ਜਿਹਾ ਨਾ ਸੀਪਾਂ ਇਹਦੀ ਡੀਲੈਕਸ ਮਾਡਲ ਆ ਜਿਹੜੀ ਆ, ਉਹਦੀ ਪੱਖੇ ਦੀ ਹਵਾ ਜ਼ਿਆਦੇ ਸੀ, ਉਹਦੇ ਕਰਕੇ ਜਿਹੜਾ ਕਮਜ਼ੋਰ ਜਿਹਾ ਦਾਣਾ ਥਾ ਨਾ, ਉਹ ਬਾਹਰ ਸਿੱਟਦੀ ਸੀ, ਇਹ ਰੌਲਾ ਪਾਉਂਦੇ ਤੇ ਫੇਰ ਮੈਂ ਕਿਹਾ ਵੀ ਕੋਈ ਨਹੀਂ, ਇਹਦਾ ਹੱਲ ਵੀ ਲਾਉਂਦੇ ਆ ਜੁਗਾੜ। ਉਹਦੇ ਕਰਕੇ ਫਿਰ ਮਾੜੀਆਂ ਸੀਪਾਂ ਸੂਪਾਂ ਦੀ ਸੈਟਿੰਗ ਕਰਦਿਆਂ ਨੂੰ ਸਮਾਂ ਲੱਗ ਗਿਆ ਵੀ ਹੁਣ 10 ਵਿੱਘੇ ਵੱਢੇ ਗਏ। ਉਹਦੇ ਬਾਅਦ ਹੁਣ ਵੱਢ ਕੇ ਆਪਾਂ ਨੇ ਜਾਣਾ ਪਿੰਡ ਹੋਰ। ਬਾਕੀ ਆਪਾਂ ਤੁਹਾਨੂੰ ਕਿਸਾਨ ਤੋਂ ਪੁੱਛਦੇ ਆਂ ਵੀ ਕਿੱਦਾਂ ਦਾ ਹਨਾ ਨਿਕਲਿਆ ਕੰਮ, ਗੱਡੀ ਨੇ ਆਪਣੀ ਨੇ ਕਿੱਦਾਂ ਮਾਲ ਭਰਾਈ ਕਰੀ ਆ। ਦੋ ਟਰੈਕਟਰ ਲਿਆਏ ਤੇ ਟਰਾਲੀ ਪਰ ਇੱਕੋ ਭਰੀ ਆ, ਚਲੋ ਦੂਜਾ ਟੈਂਕ ਉਹ ਚ ਪੈ ਜਾਊਗਾ ਹੁਣ ਇੱਕ। ਤੇ ਕੱਢ ਕੇ ਹੁਣ ਕਟਰ ਲਾਵਾਂਗੇ, ਲਾ ਕੇ ਫਿਰ ਚੱਲਦੇ ਆ ਅੱਗੇ। ਹਾਂ ਬਾਈ, बढ़िया, ठीक आ, बढ़िया कटा। हाँ चाचा, बढ़िया कटा, दिक्कत तो नहीं आई कोई?
कोई नहीं है।
हाँ?
बढ़िया।
तुमने भी गाड़ी चला रखी हुई है पहले, हैं? हाँ। कौन सी थी? फिर बेच क्यों दी? इतना तो काम है तुम्हारे।
नहीं, काम नहीं, इसलिए बेचे आराम से। रात सीजन गाड़ी भी बहुत ज्यादा, गाड़ियाँ ने बहुत आने लगी हमारे खेती का काम भी बहुत।
अच्छा।
स्टाफ का भी।
स्टाफ की दिक्कत की वजह से बेच दी। चलो ठीक है, धन्यवाद आपका।
सीजन गाड़ी चलाए हम।
बताना और कोई काटना हो जब। ਬਾਕੀ ਸਰ੍ਹੋਂ ਵਾਲੇ ਖੇਤ ਚ ਕਟਰ ਲਾ ਕੇ ਹਨਾ, ਉਹ ਸਾਹਮਣੇ ਰੱਖਿਆ ਹੋਇਆ ਟਰਾਲਾ ਪਾ ਕੇ ਚ ਫਿਰ ਚੱਲਦੇ ਆ ਪਿੰਡ ਦੇ ਪਰਲੇ ਪਾਸੇ। ਮਸ਼ੀਨ ਕਹਿੰਦੇ ਆ ਵੀ ਮਸ਼ੀਨ ਨਾ ਜ਼ਿਆਦੇ ਕੋਟੇ ਦੇ ਵਿੱਚ ਬਹੁਤ ਮਸ਼ੀਨ। ਮੈਂ ਵੀ ਜਦੋਂ ਕੱਲ੍ਹ ਪਰਸੋਂ ਦੂਜੀ ਮਸ਼ੀਨ ਲੈ ਕੇ ਆਇਆ, ਮੈਨੂੰ ਇੰਸਟਾਗ੍ਰਾਮ ਤੇ ਵੀ ਕਈ ਵੀਰਾਂ ਦੇ ਮੈਸੇਜ ਵੀ ਆਏ, ਫੋਨ ਵੀ, ਬਾਈ ਮਸ਼ੀਨ ਕੋਟੇ ਬਹੁਤ ਹੋ ਗਈ, ਤੂੰ ਇੱਧਰ ਨੂੰ ਕੀ ਕਰਨ ਚੱਲਿਆ? ਬਾਈ ਪਤਾ ਕੀ ਗੱਲ ਆ, ਮੈਂ ਇੱਕ ਗੱਲ, ਚਾਹੇ ਮੇਰਾ ਗੁੱਸਾ ਹੀ ਕਰਨਾ ਨਾ ਵੀਰ ਆਪਣੇ ਕੰਬਾਈਨਾਂ ਵਾਲੇ, ਆਪਾਂ ਕਰਦੇ ਆ ਕੰਪੀਟੀਸ਼ਨ ਦਾ ਕੰਮ ਨਾ, ਕੰਪੀਟੀਸ਼ਨ ਦੇ ਵਿੱਚ ਆਪਾਂ ਮਸ਼ੀਨਾਂ ਇੱਕੋ ਇੱਕੋ ਏਰੀਏ ਦੇ ਵਿੱਚ ਚਲਾ ਕੇ ਨਾ ਮੋਟਾ ਮੋਟਾ ਚੁੱਕ ਕੇ ਲੰਘ ਜਾਂਦੇ ਆ। ਆਹ ਹੁਣੇ ਮੈਨੂੰ ਥੋੜਾ ਟਾਈਮ ਪਹਿਲਾਂ ਨਾ, ਘੰਟਾ ਕੁ ਪਹਿਲਾਂ ਇੱਕ ਵੀਰ ਦਾ ਫੋਨ ਆਇਆ, ਵਿਦੇਸੇ ਵਾਲੀ ਸਾਈਡ ਚੱਲਦਾ, ਕਹਿੰਦਾ ਵੀਰੇ ਐਮਪੀ ਚ ਆ। ਮੈਂ ਕਿਹਾ ਯਾਰ ਐਮਪੀ ਚ ਤਾਂ ਬੜਾ ਬੁਰਾ ਹਾਲ ਆ, ਤੂੰ ਇੱਥੇ ਕਿਵੇਂ ਟਿਕਿਆ? ਕਹਿੰਦਾ ਵੀਰੇ ਟਿਕਣੇ ਵਾਲੀ ਗੱਲ ਨਹੀਂ ਹੈਗੀ, ਪਤਾ ਗੱਲ ਕੀ ਆ ਮੇਨ ਗੱਲ? ਕਹਿੰਦਾ ਜਦ ਤਾਂ ਮਸ਼ੀਨਾਂ ਦਾ ਕੰਪੀਟੀਸ਼ਨ ਚੱਲਦਾ ਨਾ, ਜਦ ਤੱਕ ਕਹਿੰਦਾ ਉਹ ਲੱਗਦਾ ਤਾ ਵੀ ਉਰੇ ਉਹ ਬਣਨਾ ਨਹੀਂ, ਪਰ ਕਹਿੰਦਾ ਜਿੰਨੀ ਮਸ਼ੀਨ ਆਈ ਤੀ ਹੈ ਨਾ, ਸਭ ਕਹਿੰਦਾ ਨਿਕਲ ਗਈ। ਹੁਣ ਕਹਿੰਦਾ ਬਾਈ ਨਜ਼ਾਰੇ ਲੈਂਦੇ ਆ, 1000 ਰੁਪਏ ਵਿੱਘੇ ਦਾ ਰੇਟ ਕਰਤਾ ਕਹਿੰਦਾ ਅੱਜ। ਬਹੁਤ ਵਧੀਆ ਕਹਿੰਦਾ ਮਸ਼ੀਨਾਂ, ਅੱਜ ਵੀ ਕੰਮ ਰੁੜ੍ਹ ਪਿਆ। ਪਹਿਲਾਂ ਜਾਣੀ ਐਂ ਲੱਗਦਾ ਤਾ ਵੀ ਡਾਵਾਂ ਡੋਲ ਹੋ ਗਿਆ ਤਾ ਵੀ ਐਤਕੀ ਕੁਛ ਨਹੀਂ ਲੈ ਕੇ ਜਾਂਦੇ, ਪਰ ਕਹਿੰਦਾ ਹੁਣ ਇਹੀ ਕੰਮ ਐਤਕੀ ਗੁਜਰਾਤ ਦੇ ਵਿੱਚ ਹੋਇਆ ਹਨਾ। ਉੱਥੇ ਪਹਿਲਾਂ ਪਹਿਲਾਂ ਰੇਟ ਕਿੰਨਾ ਡਾਊਨ ਰਿਹਾ, ਹੁਣ ਉੱਥੇ ਰੇਟ, ਜਿੱਦਣ ਅਸੀਂ ਆਏ ਆ, 700-700 ਨੂੰ ਮਸ਼ੀਨਾਂ ਚੱਲਦੀਆਂ, 650, 700 ਨੂੰ ਮਸ਼ੀਨਾਂ ਚੱਲਦੀਆਂ ਤੀਆਂ ਹਨਾ। ਇਹ ਚੀਜ਼ ਤੇ ਆਪਾਂ ਕੰਪੀਟੀਸ਼ਨ ਨੇ ਮਾਰ ਲੈਣਾ ਆਪਾਂ ਨੂੰ, ਕੁਛ ਕੁ ਮਾਰ ਲਿਆ, ਕੁਛ ਕੁ ਮਾਰ ਲੈਣਾ ਹੋਰ, ਜਿਹੜਾ ਮਾੜਾ ਮੋਟਾ ਰਹਿ ਗਿਆ, ਅਗਲੇ ਸੀਜ਼ਨ ਲੱਗ ਜੂ ਪਤਾ ਹਨਾ।
ਇਹ ਚੀਜ਼ ਆ ਬਾਈ, ਥੋੜ੍ਹਾ ਜਿਹਾ ਕੰਪੀਟੀਸ਼ਨ ਦੇ ਵਿੱਚ ਆ ਨਾ। ਹੁਣ ਆਪਣੇ ਉਰੇ ਘੱਟੋ ਘੱਟ ਵੀ ਜਿੱਥੇ ਮੈਂ ਚੱਲਦਾ, 50-60 ਮਸ਼ੀਨਾਂ ਹੈ। ਜੇ 50-60 ਮਸ਼ੀਨਾਂ ਕਿਤੇ ਏਰੀਆ ਥੋੜ੍ਹੀ ਖਾ ਜਾਣਗੀਆਂ, ਹਨਾ? ਆਪਾਂ ਏਕਾ ਰੱਖਿਆ ਕਰੀਏ ਤਾਂ ਉਹਦੇ ਵਿੱਚ ਬਹੁਤ ਫਰਕ ਆ ਵੀ ਰੇਟ ਚੰਗਾ ਮਿਲੀ ਜਾਵੇ, ਹੋਰ ਗੱਲਾਂ ਬਾਤਾਂ ਵਧੀਆ ਬਾਈ, ਖਾਲੀ ਨਹੀਂ ਜਾਂਦਾ ਬੰਦਾ। ਚਲੋ ਕੱਟ ਲਵਾ ਦਈਏ, ਫਿਰ ਕਰਦੇ ਆ ਗੱਲਾਂ ਬਾਤਾਂ ਫਿਰ। ਇੱਧਰ ਪਹੁੰਚ ਗਏ। ਪਹੁੰਚਣ ਤੋਂ ਬਾਅਦ ਬਾਈ ਅੱਜ ਹੈ ਨਾ ਥੋੜ੍ਹਾ ਮੌਸਮ ਆ ਜਿਹੜਾ ਨਾ ਕਹਿ ਦਈਏ, ਪਰ ਬੱਦਲ ਜੇ ਟਾਈਪ ਆ। ਅੱਜ ਤਾਂ ਹਰੀ ਨੂੰ ਇਹ ਪੈ ਗਏ ਬਸ ਵੀ ਹਰੀ ਫਰੀ ਚੱਕ ਦੋ। ਮੈਂ ਕਿਹਾ ਕਣਕ ਯਾਰ ਹਰੀ ਆ, ਕਹਿੰਦਾ ਨਹੀਂ ਤੂੰ ਕੱਟ ਦੇ ਬਸ। ਆਹ ਦੇਖ ਲਓ, ਲਾਣ ਜਮੀ ਹਰਿਆ ਹੀ ਮਾਰਦਾ ਪੂਰੀ ਅਜੇ, ਹੈਂ। ਆਹ ਬੱਲਾਂ ਦੇਖ ਲਓ ਵਿੱਚ ਹਰੀਆਂ, ਅੱਧੀ ਬੱਲ ਪੱਕੀ ਆ ਅਜੇ, ਅੱਧੀ ਬੱਲ ਹਰੀ ਪਈ ਆ। ਲੈ ਦਿਖਦੀ ਹੋਣੀ ਬਾਈ ਹੈ ਨਾ ਵੀਡੀਓ ਕੈਮਰੇ ਦੇ ਵਿੱਚ। ਉੱਕਣੇ ਬਸ ਚੱਕ ਦੇ ਕਹਿੰਦੇ। ਬਾਕੀ ਫਿਰ ਆਪਾਂ ਨੇ ਕੀ ਦੇਖਣਾ ਤਾਂ ਉਹ ਆਪਣੀ ਚੱਲਦੀ ਆ ਰਾਣੀ। ਰਾਜੂ ਨੂੰ ਕਿਹਾ ਮਹਾਂ ਕਰਦੇ ਕੰਮ ਫੇਰ ਹੋਰ ਕੀ ਆ ਭਾਈ, ਜੇ ਇਹ ਨਹੀਂ ਮੰਨਦੇ ਹਨਾ, ਦੱਸਣਾ ਆਪਣਾ ਫਰਜ਼ ਹੈ ਇੱਕ ਵਾਰੀ। ਚਲੋ ਕਿਸਾਨ ਵੀ ਕਈ ਤਰ੍ਹਾਂ ਦੇ ਹੁੰਦੇ ਆ ਨਾ, ਕਈ ਕਿਸਾਨ ਜਾਣਕਾਰ ਹੁੰਦੇ ਆ ਵੀਰ ਆਪਣੇ ਬਾਹਰ ਇੱਧਰ ਰਾਜਸਥਾਨ ਦੇ ਵਿੱਚ, ਕਈ ਵਿਚਾਰੇ ਹੁਣ ਮਾਤੜ ਹੁੰਦੇ ਆ ਨਾ, ਮੇਰੇ ਵਰਗੇ ਅਨਪੜ੍ਹ, ਚੱਕ ਦਿੰਦੇ ਆ, ਕਹਿੰਦੇ ਚੱਕ ਦੇ ਯਾਰ ਕੋਈ ਚੱਕਰ ਨਹੀਂ, ਡਰ ਜਾਂਦੇ ਆ ਨਾ, ਪਰ ਆਪਣਾ ਫਰਜ਼ ਆ ਵੀ ਆਪਾਂ ਨੁਕਸਾਨ ਤੇ ਕਿਹਨਾਂ ਰੋਕੀਏ ਉਹਨਾਂ ਨੂੰ। ਉਹ ਉੱਥੇ ਹਾਕਾਂ ਮਾਰਦਾ ਹੈ ਬੰਦਾ, ਕੀ ਚੱਕਰ ਆ? ਅੱਛਾ, ਤਾਰਾਂ ਹੈ, ਤਾਰਾਂ ਕਰਕੇ ਕੱਟ ਲਾਇਆ ਉਹਨੂੰ, ਐਂ ਹੋ ਗਿਆ ਵੀ ਛੱਡਤਾ ਉਹ ਇੰਨਾ ਕੁ। ਬੜੀ ਸੋਹਣੀ ਹੈ ਨਾ ਚੱਲਦੀ ਆਪਣੀ ਗਿੱਦੜੋ। ਬਾਕੀ ਹਰੀ ਜਾਨਵਰ ਨੇ ਨੁਕਸਾਨ ਬਹੁਤ ਕਰਿਆ ਇਹਨਾਂ ਦੇ ਵੀ ਇੱਧਰ। ਬਾਕੀ ਹਰੀ ਕਣਕ ਦਾ ਹੈ ਵੀ ਹੈ ਨਾ, ਤੂੜੀ ਤਾੜੀ ਜਿਵੇਂ ਕਹਿ ਦਈਏ ਆਪਾਂ, ਤੂੜੀ ਚੰਗੀ ਬਣੂਗੀ। और भाई साहब, क्या हाल है? हरा ही कटवा रहे हो, क्या बात है?
तू क्या निकलवा रहे हैं, वीडियो बना रहे हैं।
और सेठ जी?
जग्गे, नाश्ता कर लो।
हाँ, कर रहे हैं। कौन सा बीज है ये? ये कौन सी वैरायटी है अपनी?
ये वैरायटी है, वैरायटी उससे पूछो।
हाँ?
उससे पूछो वैरायटी का।
अच्छा, तुम ट्रैक्टर लेके आए हो?
हाँ।
किराए का?
किराए का।
ठीक है, कितना क्या भाड़ा लेते हो?
ये यहाँ से 3500 रुपये।
ये कोटा का?
नहीं, नहीं, बारां का।
बारां। कितने किलोमीटर है यहाँ से?
यहाँ से होगा करीबन 40 किलोमीटर।
अच्छा, किराए से ट्रैक्टर चलाते हो? ठीक है, ये किसी किसान ने बोल दिया उसके पास गेहूं भर लेना।
बस।
यहाँ से कितने किलोमीटर? 50 किलोमीटर?
हाँ, 40-45 पड़ेगा, 45 किलोमीटर के आसपास।
अच्छा भूपेंद्र, सभी किराए से ट्रैक्टर लाते हैं?
हाँ, जिनका घर का रहता है वो तो घर का ले लेते हैं और बाकी का किराए वाले किराया पे बुला लेते हैं।
अच्छा।
कोटा मंडी में डालने के लिए।
ठीक है, ठीक है। यानी ट्रैक्टर जिसके पास नहीं है वो बुला लेता है। ठीक है, चलो बढ़िया है।
ट्रैक्टर बुला लेता है, कोई गाड़ी बुला लेता है।
हाँ, चलो, किसी का गरीब का गेहूँ पहुँच रहा है मंडी में टाइम से, बस सबसे बड़ी बात तो ये है। ये कौन सी वैरायटी है भूपेंद्र?
ये छोटा लोकवान होगा।
हाँ?
छोटा लोकवान।
बड़ी जबरदस्त गेहूँ, पर अभी सूखी नहीं है, हरी ही है ਵਿੱਚ ਵਿੱਚ, आ देख, है ना?
चलो, जिसने 6 महीने मेहनत करी है, वो कटवा रहा है खुश होके। बढ़िया ना? और तू कहाँ घूमे आया?
मैं उसको, अपना दूसरा ब्रोकर है, उसको लेने गया था, मेरा छोटा भाई।
ब्रोकर जी? हाँ। कौन है जी?
वो मेरा दोस्त, फ्रेंड है।
फ्रेंड है तेरा? हाँ। कहाँ से आया भाई?
मोई से।
हाँ?
मोई से।
अभी जहाँ गाड़ी जाएगा अपना।
अच्छा।
वहीं चलेगी अभी गाड़ी।
अभी इसके पास जाएगी?
इसके पास जाएगी अभी।
क्या करे, चलानी पड़ेगी ना।
बढ़िया।
भाई, ये आप चलानी पड़ेगी तो ले आया था।
ਹੁਣ ਆ ਨਾਸ਼ਤਾ ਲੈ ਕੇ ਆਇਆ? हाँ यार। क्या लेके आया? कचौड़ी। ਕਚੌੜੀ ਬੜੀ ਮਸ਼ਹੂਰ ਆ ਕੋਟੇ ਦੀ। समोसे के कचौड़ी?
और कचौड़ी भी है, समोसा भी है।
कचौड़ी है, मैंने दो खा ली अपनी, उसको राजू को उतार रहा हूँ अब, उसको खिला देना, ठीक है? ਲਓ ਜੀ ਬਾਈ, ਮਸ਼ੀਨਾਂ ਸਵੇਰੇ ਦਾ ਟਾਈਮ ਆ, ਅੱਡੇ ਤੇ ਉੱਠ ਕੇ ਚਾਹ ਚੂ ਪੀ ਕੇ ਹਨਾ, ਸਵੇਰੇ ਦਾ ਜਿਹੜਾ ਰੈਡੀ ਦਾ ਸਿਸਟਮ ਆ, ਲੱਗੇ ਹੋਏ ਆ ਕਰਨ। ਬਾਕੀ ਦੋ ਬੰਦੇ ਆਪਣੇ ਉਰੇ ਮਸ਼ੀਨਾਂ ਖੜਦੀਆਂ ਨੇ ਖੇਤ ਦੇ ਵਿੱਚ, ਖੇਤ ਦੇ ਵਿੱਚ ਹੀ ਮਸ਼ੀਨਾਂ ਦੇ ਕੋਲ ਬੰਦੇ ਪੈਂਦੇ ਆ। ਬਾਕੀ ਉਧਰ ਭਜਨ ਹੋਣੀ ਲੱਗੇ ਹੋਏ ਆ ਸਾਫ਼ ਕਰਨ ਦੂਜੀ ਨੂੰ, ਬਲੋਅਰ ਮਾਰਨਾ ਹਨਾ, ਰੇਡੀਏਟਰ ਚਲੋ ਜ਼ਰੂਰੀ ਹੁੰਦਾ, ਵਧੀਆ ਸਾਫ਼ ਹੋ ਜਾਂਦਾ। ਬਾਕੀ ਇਹਦੇ ਹੁਣ ਆਪਾਂ ਅੱਜ ਥੋੜ੍ਹੀ ਜਿਹੀ ਇੱਕ ਪ੍ਰੋਬਲਮ ਜਿਹੀ ਆਉਂਦੀ ਸੀ ਕੱਲ੍ਹ ਹਨਾ, ਪੁਲੀ ਜਿਹੜੀ ਪੱਖੇ ਵਾਲੀ, ਥੋੜ੍ਹੀ ਮਸ਼ੀਨ ਨਾ ਲੇਟ, ਮਤਲਬ ਦੇਰ ਬਾਅਦ ਕਹਿ ਦਈਏ ਨਾ ਵੀ ਮੰਨ ਲਓ ਜੇ ਭਰਦੀ ਆ ਨਾ ਵਿੱਚ ਤੇ, ਤਾਂ ਦੇਰ ਬਾਅਦ ਖਾਲੀ ਹੁੰਦੀ ਆ। ਤਾਂ ਕੱਲ੍ਹ ਇਹਦਾ ਕਣਕ ਤੇ ਚੱਲੀ ਨਹੀਂ, ਪਹਿਲੀ ਵਾਰ ਕਣਕ ਤੇ ਚੱਲੀ ਆ। ਤਾਂ ਕੱਲ੍ਹ ਹਿਸਾਬ ਕਿਤਾਬ ਲਾਇਆ, ਲਾਉਣ ਤੋਂ ਬਾਅਦ ਜਿਹੜਾ ਰਿਜ਼ਲਟ ਆ ਪੁਲੀ ਦਾ ਆਇਆ ਵੀ ਪੁਲੀ ਜਿਹੜੀ ਹੈ ਨਾ 3 ਇੰਚੀ ਕਰਦੀ ਏ ਨਾ, 3.5 ਇੰਚੀ। ਫਿਰ ਮਸ਼ੀਨ ਜਿਹੜੀ ਹੈ ਨਾ ਛੇਤੀ, ਕਹਿਣ ਦਾ ਭਾਵ ਖਾਲੀ ਹੋਣ ਦਾ ਜਿਹੜਾ ਰੀਜਨ ਆ ਪਿੱਛੇ ਨਾ ਜੇ ਬਾਈ ਖੜਦੀ ਆ, ਖੜਨੇ ਦੇ ਆ ਦੇਖੋ ਹੁਣ ਜਿਵੇਂ ਫੂਸ ਜਿਹਾ ਫਸਿਆ ਹੈ ਨਾ, ਇਹ ਟਾਈਮ ਕਾ ਖਾਲੀ ਨਹੀਂ ਹੁੰਦੀ ਹੈਗੀ। ਫਿਰ ਜਿਹੜੀ ਐਨ ਪ੍ਰੋਪਰ ਆਪਣੇ ਟਾਈਮ ਕਾ ਨਾ ਸੀਪ ਖਾਲੀ ਹੋ ਜਾਇਆ ਕਰੂਗੀ। ਥੱਲੇ ਵਾਲੀ ਸੀਪ ਬਾਈ ਹੁਣ ਸਫਾਈ ਦੇ ਚੱਕਰ 'ਚ ਆਪਾਂ ਜਮਾਂ ਹੀ ਬੰਦ ਕਰਕੇ ਚਲਾਉਂਦੇ ਆ ਹਨਾ। ਬੰਦ ਹੋਣ ਤੋਂ ਬਾਅਦ ਜਿਹੜਾ ਫਿਰ ਥੱਲੇ ਵਾਲੀ ਸੀਪ ਤੇ ਉੱਪਰਲੀ ਸੀਪ ਨੂੰ ਹਵਾ ਹੈ, ਉਹ ਲੱਗਣੀ ਆਪਣੀ ਬੰਦ ਹੋ ਜਾਂਦੀ ਹੈ। ਉਹਦੇ ਕਰਕੇ ਫਿਰ ਜਿਹੜਾ ਪਿੱਛੇ ਸੀਪਾਂ ਵੀ ਚੋਕ ਹੁੰਦੀਆਂ ਨਾ, ਮਾੜਾ ਮੋਟਾ ਇੱਕ ਅੱਧਾ ਦੁੱਕਾ ਦੁੱਕਾ ਦਾਣਾ ਵੀ ਜਾਊਗਾ। ਬਾਕੀ ਇਹ ਪੁਲੀ ਹੈ ਜਿਹੜੀ, ਇਹਨੂੰ ਅੱਜ ਕੱਢ ਕੇ ਬਾਹਰ ਰੱਖ ਕੇ ਨਾ, 3.5 ਇੰਚੀ ਪੁਲੀ ਕੱਲ੍ਹ ਮੈਂ ਕੋਟੇ ਤੇ ਲੈ ਆਇਆ, ਉਹ ਪਾ ਕੇ ਇਹਦੇ ਵਿੱਚ ਇਹਨੂੰ ਅੱਜ ਚਲਾਵਾਂਗੇ। ਬਾਕੀ ਗਰੀਸ ਪਾਣੀ ਚੱਲ ਰਿਹਾ ਅੱਜ ਤਾਂ 7 ਵਜੇ ਆ ਤੜਕੇ ਤੇ ਸੁਬਾਹ ਸੁਬਾਹ ਤੇ ਮੌਸਮ ਖਰਾਬ ਆ, ਲਾਗੇ ਤਾਂ ਕਣੀਆਂ ਜਿਹੀਆਂ ਪੈ ਵੀ ਗਈਆਂ। ਆਪਣੀ ਦੂਜੀ ਮਸ਼ੀਨ ਚੱਲਦੀ ਜਿੱਥੇ ਕਰਮਨ ਵਾਲੀ। ਬਾਕੀ ਹੁਣ ਕਈ ਵੀਰੇ ਆਪਣੇ ਹਨਾ ਇੰਜਣ ਬਾਰੇ ਫੋਨ ਵੀ ਕਿੱਦਾਂ ਚੱਲਦਾ ਵੀਰੇ ਇੰਜਣ। ਫਿਲਹਾਲ ਤਾਂ ਵੀਰੇ ਹਜੇ ਵਧੀਆ ਚੱਲਦਾ, ਕੋਈ ਮਿਸਟੇਕ ਨਹੀਂ। ਜਿੱਦਣ ਕੋਈ ਆਈ ਤੁਹਾਨੂੰ ਵੀਰੇ ਜ਼ਰੂਰ ਦੱਸਾਂਗੇ। ਹਾਲੇ ਤਾਂ ਕੋਈ ਵੀ ਮਤਲਬ ਦਿੱਕਤ ਨਹੀਂ ਹੈਗੀ।
ਯੂਰੀਆ ਟਾਈਮ ਨਾਲ ਪਾਈ ਜਾਈਦਾ ਪੂਰਾ ਹਨਾ, 20% ਕੁ ਤੋਂ ਪਹਿਲਾਂ ਪਾ ਦਈਦਾ। ਉਹਦੇ ਬਾਅਦ ਆਪਣਾ ਜਿਹੜਾ ਫਿਰ ਕੋਈ ਸਮੱਸਿਆ ਨਹੀਂ ਹਲੇ ਤੱਕ ਕਰਦਾ ਆਈ। ਬਾਕੀ ਉਹਦੇ ਬਾਅਦ ਉਹ ਆਉਂਦੀਆਂ ਸਾਫ਼ ਕਰਕੇ ਲਿਆਏ ਆ। ਹੋ ਗਈ ਭਾਈਜਾਨ, ਹੋ ਗਈ ਸਾਫ਼? ਇਹਦੇ 'ਤੇ ਮਰਾ ਲਿਆ, ਇਹਨੂੰ ਤੋਰੋ। ਆ ਕੇ ਹੁਣ ਇਹਨੂੰ ਰੋਡ ਤੇ ਹਨਾ, ਇਹਦੇ ਘਰ ਦੇ ਲਾਗੇ ਬੋਰਡ ਲਾ ਕੇ ਬਲੋਅਰ ਗੈਲ ਬਾਈ ਹਨਾ, ਇਹਦੀ ਜਿਹੜੀ ਦੇਖਭਾਲ ਆ ਥੋੜ੍ਹੀ ਜਿਹੀ ਦੂਜੀ ਕੰਬਾਈਨ ਨਾਲੋਂ ਹਨਾ ਜ਼ਿਆਦਾ ਕਹਿ ਦਈਏ ਆਪਾਂ। ਇੱਕ ਤਾਂ ਏਸੀ ਵਾਲਾ ਕਨੈਸਰ ਆ ਉੱਪਰ ਹਨਾ ਰਾਜੂ ਓਏ, ਦੂਈ ਦੇ ਤਾਂ ਜਾਲੀ ਸਾਫ਼ ਕਰਨੀ ਆ। ਨਮਦਾ ਕਿੱਥੇ ਲਾਉਣ ਲੱਗੇ ਆ?
ਇਹ ਬੈੱਡ ਤੇ ਆ ਮਾੜਾ ਮਾੜਾ ਜੀ, ਫੂਸ ਜਿਹਾ ਸਿੱਟਦੀ।
ਆਹੋ, ਲਾ ਦੇ, ਲਾ ਦੇ। ਹੋਰ ਫਿਰ?
ਵਧੀਆ, ਵਧੀਆ ਜੀ।
ਨਜ਼ਾਰੇ ਆ ਏਸੀ ਦੇ?
ਹਾਂ ਜੀ, ਹਾਂ, ਪੂਰੇ।
ਹੈਂ?
ਪੂਰੇ।
ਰੰਗ ਦੇਖ ਲੈ, ਲਾਲ ਹੋਇਆ ਪਿਆ ਲੱਗਦਾ ਏਸੀ 'ਚ ਰਹਿ ਰਹਿ ਕੇ।
ਹੋਰ।
ਹੈਂ?
ਨਹੀਂ, ਉਹ ਦੱਸ ਕੇ ਗਿਆ ਸਾਫ਼ ਕਰਨੀ ਪਿਆ ਕਰੋ, ਕਹਿੰਦੇ ਰੋਜ਼ ਹੀ।
ਨਹੀਂ, ਫਾਇਦਾ ਤਾਂ ਰਾਜੂ ਹੈ, ਫਾਇਦਾ ਤਾਂ ਹੈਗਾ ਬਾਈ।
ਹਾਂ, ਪੂਰਾ।
ਇੰਜਣ ਦਾ, ਤੂੰ ਇੰਜਣ ਦੀ ਰਿਪੋਰਟ ਦੇ ਯਾਰ, ਚੱਲ।
ਇੰਜਣ ਇੱਕ ਨੰਬਰ ਆ ਭਾਈ।
ਹੈਂ? ਤੂੰ ਚਲਾਉਣਾ ਬਾਈ ਹੁਣ। ਹਾਂ। ਮੈਂ ਤਾਂ ਹੁਣ ਤੇਰੇ ਸਾਹਮਣੇ ਉਦੋਂ ਦੀ ਚਲਾਈ ਨੀ, ਨਾ ਮੈਂ ਕੱਲ੍ਹ ਚਲਾਈ ਆ।
ਇੰਜਣ ਦੀ ਕੋਈ ਪ੍ਰੋਬਲਮ ਨਹੀਂ, ਨਾ ਕੋਈ ਚੱਕਰ ਤੋੜਾ, ਨਾ ਦਬਦਾ ਹੀ ਆ, ਇੰਜਣ ਬਹੁਤ ਤਕੜਾ ਹੈ।
ਹਾਂ?
ਇੰਜਣ ਤਕੜਾ ਪੂਰਾ।
ਦੰਦਾ ਨਜ਼ਾਰੇ। ਇਹ ਪਤਾ ਨਹੀਂ ਕੀ ਚੱਕਰ ਆ, ਕਈ ਮਸ਼ੀਨਾਂ ਵਾਲਿਆਂ ਨੇ ਨਾ ਇੰਜਣ ਖਰਾਬ ਕਰਿਆ ਯਾਰ ਇਹ।
ਭਾਈ, ਜਿਹਨਾਂ ਨੂੰ ਨਹੀਂ ਪਤਾ, ਦੇਖਭਾਲ ਨਹੀਂ ਹੈਗੀ, ਜਿੱਦਾਂ ਯੂਰੀਆ ਮੁੱਕ ਗਿਆ, ਕਦੇ ਕੁਛ ਹੋ ਗਿਆ ਨਾ, ਦੇਖਭਾਲ ਜ਼ਿਆਦਾ ਮੰਗਦਾ ਥੋੜ੍ਹੀ ਇਹ।
ਹਾਂ, ਬਸ ਦੇਖਭਾਲ ਥੋੜ੍ਹੀ ਜ਼ਿਆਦਾ ਆ। ਇਹ ਤਾਂ ਗੱਲ ਹੈਗੀ ਆ। ਲਾਈਟ ਆ ਗਈ, ਆਪੇ ਚੱਲ ਗਿਆ। ਇਹ ਤਾਂ ਗੱਲ ਹੈਗੀ ਆ ਵੀ ਦੇਖਭਾਲ ਤਾਂ ਬਾਈ ਹੈ ਨਾ, ਕੋਈ ਵੀ ਚੀਜ਼ ਆ ਨਾ, ਜੇ ਆਪਾਂ ਕਹਿ ਦਈਏ ਹੁਣ ਅਸੀਂ ਅੱਧਾ ਘੰਟਾ ਲਾਇਆ ਹੈ ਹਨਾ ਇੰਜਣ ਤੇ, ਉਹ ਵੀ ਤੁਹਾਨੂੰ ਦਿਖਾਉਣਾ ਹੁਣ ਕਾਹਤੇ ਲਾਇਆ, ਕਿੱਥੇ ਲਾਇਆ। ਹੁਣ ਆਪਾਂ ਸਪੈਸ਼ਲ, ਕੋਈ ਗੱਲ ਨਹੀਂ, ਦੂਜੀ ਮਸ਼ੀਨ ਚੱਲ ਗਈ, ਉਹਨੇ 2 ਵਿੱਘੇ ਵੱਢਤੇ ਤਿੰਨ, ਹਨਾ। ਮੈਂ ਕਿਹਾ ਨਹੀਂ, ਲੇਟ ਭਾਵੇਂ ਚੱਲ ਜੂ, ਕੋਈ ਗੱਲ ਨਹੀਂ, ਪਰ ਜਿਹੜਾ ਇੰਜਣ ਦਾ ਨਾ ਨੁਕਸਾਨ ਆ, ਆਪਾਂ ਇਹਦੀ ਸੇਫਟੀ ਰੱਖਣੀ ਆ। ਬਾਕੀ ਹੁਣ ਤੁਹਾਨੂੰ ਉੱਤੇ ਤੇ ਦਿਖਾਉਣਾ ਚੜ੍ਹ ਕੇ ਵੀ। ਇੱਕ ਤਾਂ ਬਾਈ ਇਹਦੇ ਏਸੀ ਵਾਲਾ ਜਿਹੜਾ ਕਨੈਸਰ ਆ ਨਾ, ਆਹ ਲੱਗਿਆ ਹੋਇਆ ਹੈ, ਆਹ ਜਿਹਦੇ ਪੱਖੇ ਲੱਗੇ ਹੋਏ ਆ, ਇਹਦੀ ਸਫਾਈ ਰੋਜ਼ ਮੰਗਦਾ ਇਹ, ਰੋਜ਼ ਸਫਾਈ ਕੇਰਾਂ ਕਰਨੀ ਮੰਗਦਾ। ਉਹਦੇ ਬਾਅਦ ਰੇਡੀਏਟਰ ਸਾਫ਼ ਹਨਾ ਕਰਿਆ ਬਲੋਅਰ ਗੈਲ। ਉਹ ਤੋਂ ਬਾਅਦ ਜਿਹੜੇ ਵਿੱਚ ਇਹਦੇ ਸਿਸਟਮ ਲੱਗਿਆ ਹੋਇਆ, ਆਹ ਟਾਪੇ ਥੱਲੇ ਆ ਹਨਾ, ਸਲੈਂਸਰ ਕਹਿ ਦਈਏ ਆਪਾਂ, ਢੋਲਕੀ ਲੱਗੀ ਹੋਈ ਆ, ਇਹਦੇ ਨਾਲ ਨਾਲ ਬਿਲਕੁਲ ਐਨ ਕਲੀਨ ਕਰੀਦਾ ਰੋਜ਼, ਵੀ ਇਹਦੇ ਵਿੱਚ ਇਹ ਗਰਮ ਹੁੰਦੀ ਆ ਨਾ ਬਾਈ, ਫੂਸ ਫਸੇ ਨਾ ਉਰੇ, ਫੂਸ ਫਸਣ ਦੇ ਨਾਲ ਜਿਹੜਾ ਅੱਗ ਦਾ ਖਤਰਾ ਰਹਿੰਦਾ। ਫਿਰ ਤਾਂ ਥੱਲੇ ਦੇ ਐਨ ਸਫਾਈ ਕਰਤੀ ਇੰਜਣ ਦੀ, ਉਹਦੇ ਬਾਅਦ ਸਾਈਡਾਂ ਤੇ ਕਰਤੀ, ਸਾਰਾ ਐਨ ਇੰਜਣ ਟਿਚਨ ਪਿਚਨ ਕਰਤਾ। ਵੀ ਰਾਜੂ ਦੀ ਗੱਲ ਸਹੀ ਆ ਬਾਈ, ਜਿਹੜਾ ਬੰਦਾ ਦੇਖਭਾਲ ਕਰਦਾ ਨਾ, ਉਹ ਇੰਜਣ ਕਿਤੇ ਨਹੀਂ ਜਾਂਦਾ। ਪਰ ਹਜੇ ਗਲਤੀ ਦਾ ਰਿਪੋਰਟ ਤਾਂ ਇਹਦੀ ਕੋਈ ਨਹੀਂ ਆਈ ਸਾਡੇ ਲਵੇ ਤਾਂ ਹਜੇ, ਸਾਡੇ ਕੋਲ ਤਾਂ ਵਧੀਆ ਚੱਲਦਾ। ਬਾਕੀ ਜਿਹੜੇ ਮੇਰੇ ਵੀਰਾਂ ਕੋਲ ਚੱਲਦਾ ਹੈ ਨਾ, ਹੋਰ ਕਿਸੇ ਨੂੰ ਦਿੱਕਤ ਫਿੱਕਤ ਆਈ ਆ ਤਾਂ ਕਮੈਂਟ ਦੇ ਵਿੱਚ ਦੱਸਿਓ ਵੀਰੇ ਕੀ ਦਿੱਕਤ ਆਈ ਆ, ਆਪਾਂ ਵੀ ਉਹ ਗੱਲ ਤੇ ਫਿਰ ਨਾ ਕਰਾਂਗੇ ਗੌਰ। ਬਾਕੀ ਆ ਵੀ ਪਲੱਗ ਪਲੁੱਗ ਜੇ ਜ਼ਿਆਦੇ ਆ, ਵਾਇਰਾਂ ਜ਼ਿਆਦੇ ਆ ਬਸ, ਹੋਰ ਕਿ। ਜਿਵੇਂ ਆਹ ਦੇਖੋ ਇੱਧਰ ਕਿੱਡਾ ਗੁੱਛਾ ਇਕੱਠਾ ਕਰਿਆ ਪਿਆ ਨਾ, ਪਰਲੇ ਪਾਸੇ ਆਹ ਕਿੱਡੀ ਵਾਇਰਿੰਗ ਜਾਂਦੀ ਆ, ਪਰ ਵਾਇਰਿੰਗ ਤਾਂ ਐਨ ਸੇਫ ਕਰਕੇ ਪਾਈ ਹੋਈ ਆ ਪੂਰੀ, ਉਹਦੇ ਵਿੱਚ ਕਵਰ ਕਰਕੇ ਵਧੀਆ ਪਾਈਪਾਂ ਦੇ ਵਿੱਚ, ਵੀ ਦਿੱਕਤ ਨਾ ਆਵੇ। ਚਲੋ ਠੀਕ ਹੈ ਜੀ, ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਦੀ, ਮਿਲਾਂਗੇ ਹੁਣ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।